ਆਤੀ ਘਰ ਦੇਖ ਆਇਆ ਮੋਟਰਸਾਈਕਲ ਤੇ।
ਕੱਲੀ ਤੇ ਲਾਇਆ ਵਾ ਕੁਛ ਤੁਸੀਂ?
ਇਹ ਲਾਇਆ ਭਾਈ ਨੇ।
ਅੱਛਾ, ਇਹ ਤਾਂ ਮੈਨੂੰ ਪਤਾ ਲਾਤਾ।
ਕੁਛ ਨਹੀਂ ਲਾਇਆ ਜੀ।
ਤੁਸੀਂ ਲਾਓ ਕੱਲੀ ਤੇ ਕੁਛ, ਲਾਓ ਤਾਂ ਸਹੀ ਕੁਛ, ਫੇਰ ਕੀ ਆ, ਲਵੇ ਲੱਗ ਜੇ ਕੰਮ।
ਲਵੇ ਲੱਗਦਾ ਨਹੀਂ, ਹੁਣ 20,000 ਤੇ ਖੜ ਗਿਆ।
ਇਹਦਾ ਬਣ ਨਹੀਂ ਸਕਦਾ, ਜਦੋਂ 35 ਦੇ 35 ਦੇ 15 ਲਾਇਆ, ਇਹਦਾ ਤਾਂ ਫਿਰ ਤਾਂ 5 ਹੀ ਲਾਉਣਗੇ।
ਇਹਨਾਂ ਨੂੰ ਪਤਾ ਲੱਗ ਗਿਆ ਇੰਨੇ ਲੱਗੇ ਨੇ।
ਘਰੇ।
ਬੱਚੇ ਤੈਨੂੰ ਘਰੇ ਦੇਣਗੇ।
ਦੋ।
ਬੱਚੇ ਪਹਿਲਾਂ ਦੇਖੂੰ ਬਾਈ ਫੇਰ।
ਬੱਚੇ ਵਧੀਆ ਨੇ, ਮੈਂ ਕਹਿੰਦਾ।
ਬੱਚੇ ਦੇਖੂੰਗਾ।
ਇਹਨੇ ਦੇਖੇ ਹੋਏ ਨੇ।
ਦੇਖੇ ਨੇ ਵੀਰੇ।
ਚਾਹੇ ਦੇਖੀ ਹੋਏ ਆ।
ਆਹੀ ਆ।
ਵੀ ਮੈਂ ਝੂਠ ਬੋਲਦੇ ਨਹੀਂ ਹੈਗਾ। ਹੂੰ। ਜੇ ਤੋੜਦੇ ਆ ਤਾਂ ਕਾਗਜ਼ ਕਹਿ ਕੇ ਤੋੜਦੇ ਆ ਵੀ ਭਾਈ ਮੈਂ ਬੱਚੇ ਨਹੀਂ ਦਿੰਦਾ।
ਹੁਣ ਬੱਚਿਆਂ ਸਮੇਤ ਕਰ ਲਾ ਤੂੰ।
ਜੇ ਮੈਂ ਹੁਣ ਤੈਨੂੰ ਕਹਿੰਦਾ ਵੀ ਆਸ ਲੱਗੀ ਹੋਈ ਹੈ।
ਕਰ ਲੈਨੇ 2 ਮਿੰਟ ਰੁਕ।
ਰੋਕ ਲਾ ਬਈ ਯਾਰ।
ਐਂ ਆਪਾਂ ਝੂਠ
ਇਹਦਾ ਮੇਮਣਾ ਕਰਕੇ ਆਉਂ ਤੇ
ਮੈਂ ਤੇਰੇ ਮੰਨਦਾ ਮੈਨੂੰ ਚੰਗਾਉਂਦੀ ਆ।
ਹਾਂ।
ਉਹ ਠੀਕ ਆ ਬੰਦੇ ਦੇ।
ਕਿਹੜੀ?
ਠੀਕ ਆ ਬਾਈ, ਦੇ ਦੇ।
ਹਾਂ ਸੀ ਆ
ਦੇ ਦੇ।
ਆ ਖੜੀ ਆ ਬਾਈ।
ਹਾਂ, ਬੱਕਰੀ ਆ। ਕਿੰਨਾ ਮੰਗਿਆ ਦੀ ਬਾਈ?
ਇਹਨਾਂ ਨੂੰ ਤਾਂ ਮੰਗਿਆ।
ਇਹਦਾ 20,000 ਮੰਗਦਾਗਾ, 18 ਦੀ ਪਾਲਾ, 14,000 ਕਹਤਾ ਇਹਨੂੰ।
ਠੀਕ ਹੈ।
ਫੜਾ ਸਾਈ, ਫੜਾ ਸਾਈ।
ਫੜਾ ਬਾਬਾ ਸਾਈ।
ਸਾਈ ਫੜਾ, ਨੰਬਰ ਉਹਦਾ ਫੜ।
ਧੱਕਾ ਨਹੀਂ ਹੈਗਾ ਹੈਗਾ ਜਮਾ ਵੀ ਭੋਰਾ ਵੀ।
ਇੱਕ ਗੱਲ ਹੀ
ਮੈਂ ਤਾਂ ਹਜੇ 12,000 ਕਹਿਣ ਲੱਗਾ ਜੀ।
ਦੇਖ, ਇੱਕ ਗੱਲ ਹੀ ਕਹਿਣਾ।
ਹਾਂ ਹਾਂ।
16 ਹੀ ਲੈ ਜਾ।
ਨਾ ਨਾ, ਇਹ ਤੋਂ ਵੱਧ ਨਹੀਂ ਪੈਸਾ ਲਾਉਣਾ ਹੈਗਾ।
ਮੈਂ ਆਪ ਇਹ ਤਾਂ ਕੋਈ ਦੋਪੜ ਪਾਉਂਦਾ ਬੱਕਰੀ ਉਹ
ਕੋਈ ਗੱਲ ਕਹੀ ਹੈ।
14 ਤੈਨੂੰ ਕਹਿ
ਨਹੀਂ, 14।
14 ਦੀ ਹੋ ਗਈ, ਲਿਖਾਈ ਕਰਾ ਦੇਣਗੇ ਇਹ। ਹੋਰ ਵਧ ਗਿਆ ਹੁਣ।
ਦੇ ਚੰਗਾ ਰਵੇਗਾ।
ਕਿਰਾਇਆ ਵੀ ਲੱਗੂ ਭੈਣ ਨਾਲ 500 ਲਊ।
ਇਹਦਾ ਭਾਵੇਂ 15 ਚ ਪੈ
ਹਾਂ।
ਆਪਾਂ ਚੀਜ਼ ਲੈਣੇ ਆ ਤਾਂ ਫਿਰ ਲੱਗ
15 16 ਜੀ ਪੈ ਜਾਣੀ ਆ
ਹਾਂ ਭਾਈ।
ਬਾਈ, ਐਂ ਤਾਂ ਯਾਰ ਹੁਣ ਜਦੋਂ ਆਪਾਂ ਚੀਜ਼ ਲਵਾਂਗੇ
ਇੱਕ ਬੱਕਰੀ ਹੋਰ ਦੇ ਦੇ ਇਹਦੇ ਨਾਲ ਬੱਤ ਜੇ ਦੀ।
ਹੋਰ ਦਾ ਦੇ।
ਪਾਲਾ ਯਾਰ।
ਦੋ ਲੈ ਜਾਣੇ।
ਉਹ ਦੇ ਸਦਾ ਫਿਰ ਬਣਾਇਆ ਕਰੋ ਯਾਰ।
ਬਸ ਠੀਕ ਆ ਭਰਾ।
ਜਿਹੜਾ ਤੈਨੂੰ ਇਹਨੇ ਇਸ ਲਈ ਮੈਂ ਕਹਤਾ ਨੂੰ ਮੈਂ ਤਾਂ ਨਹੀਂ ਆਹੋ।
ਇਹਦਾ ਆਪ ਹੀ ਲਾ ਦੇ, ਮੈਂ ਨਿਗਾਹ ਮਾਰ ਕੇ ਮੈਂ ਚੱਲ ਕੌਣ ਬੰਦਾ ਮਾਰਦਾ ਅਸੀਂ 14 ਦਾ ਕਹਤਾ। ਪਾਲਾ।
ਲੰਗ ਮਰ ਜਾਂਦੀ ਹੈ ਤੇਰੇ ਸਾਹਮਣੇ।
ਚੱਕ ਪਾਲਾ ਯਾਰ।
ਪਾਲਾ ਪਾਲਾ ਹੁਣ। ਇਹ ਵੀ ਬੰਦਾ ਆਪਦਾ ਯਾਰ।
ਉਹ ਠੀਕ ਗੱਲ ਹੈ।
ਜੇ ਕੋਈ ਹੋਰ ਵੀ ਕਰੀਏ ਪਾ ਦੇ।
ਯਾਰ। ਦੇ ਦੇ।
ਲਿਖਾਈ ਕਰੇਗਾ।
ਖੁਸ਼ ਹੋ ਕੇ ਦਿਆ ਕਰ ਸੌਦਾ।
ਲਿਖਾਈ ਕਰਾ ਦੂ ਇਹ।
ਨਾ ਪਤਾ
ਠੀਕ ਆ ਹੁਣ? ਹਾਂ ਜਾਂਦੀ ਗਾ।
ਲੈ ਲਿਆ ਫੜ ਕੇ, ਕਿਹੜੀ ਆ ਹੁਣ ਦਿਖਾ ਮਾੜੀ ਜਿਹੀ।
ਦੂਜੀ ਕਿਹੜੀ ਕਹਿੰਦੇ ਆ ਦੇਖੋ ਉਹ ਵੀ।
ਇੱਕ ਹੋਰ ਦਿਖਾ ਹੁਣ ਕਿਹੜੀ ਦਿਖਾਉਣੀ।
ਦੇਖ ਕਿਹੜੀ ਦੇਖਦਾ ਬੂਟੇ।
ਹੋਰ ਦਿਖਾ, ਦੇਖੋ ਉਹ।
ਹੁਣ ਇੱਕ ਹੋਰ ਦੇ ਦੇ ਯਾਰ।
ਜੋੜੀ ਕਰ ਦੋ।
ਆ ਖੜੀ ਆ।
ਇਹਦਾ ਵੇਚੀ ਦਿੱਤੀ।
ਦਿਖਾ ਕੇ।
ਹੋਰ ਦਿਖਾ ਦੋ ਕੋਈ।
ਕੱਢ ਕੇ ਗਿਆ ਬਾਈ ਨੇ।
ਹੁਣ ਬਾਹਰ ਕਰਨਾ ਦਾ ਫੋਟੋ ਕਰਨੀ ਦੀ।
ਲਓ ਬਈ, ਆਹ ਬੱਕਰੀ ਦਾ ਸੌਦਾ ਹੋ ਗਿਆ ਪੂਰਾ 14,000।
ਬੱਚੇ ਲਿਆ ਦੋ ਇਹਨਾਂ ਦੇ।
ਯਾਰ ਇੱਧਰ ਕੀ ਕਰਨ ਜਾਣਗੇ?
ਮੈਂ ਕੀ ਮੈਂ ਹੱਥ ਨਾਲ ਲੈ ਲੈਣੀ ਮੁਕਦੇ।
ਲੋ ਬਈ, ਦੋ ਬੱਚੇ ਨੇ ਇਹਦੇ ਮਗਰੋਂ ਘਰੇ ਨੇ ਬਾਈ, ਕਹਿੰਦਾ ਫੜਾ ਜਾਂਦੇ ਆ, ਨਿੱਕੇ ਨਿੱਕੇ।
ਝੋਲਾ ਖੁੱਲਿਆ ਇਹਨਾਂ ਦਾ ਦੇਖਿਆ?
ਕੀ ਲੈ ਲੈ, ਗੱਲ ਕੀ ਹੈ?
ਕੋਈ ਮਾਲ ਮੁੱਲ ਵਾਲੀ ਗੱਲ ਕਰ ਬਾਬਾ। ਓਏ, ਹਿਲਦੀ ਬਹੁਤ ਆ ਇਹ।
ਡਰਦੇ ਆ ਪਾਲੇ ਵਾਲੇ ਦਾ ਜਾਣੇ ਚਾਰ ਦੇ ਸੀ, ਦੋ ਜਾਣੇ ਆ ਡਰੂਗੀ।
ਸਹੀ ਜਗ੍ਹਾ ਕਰਕੇ ਦੱਸ ਦੇ ਵੀ ਨਹੀਂ ਦੇਣੀ ਆ।
ਮੈਂ ਤਾਂ ਦੱਸਦਾ, ਤੁਸੀਂ ਦੱਸ ਦੇ।
ਹੁਣ ਤੇਰੇ ਸਾਹਮਣੇ ਤੋਕੜਾ ਬੱਕਰੀ।
ਕਹਿੰਦਾ ਮੈਂ ਨਹੀਂ ਲੈ ਕੇ।
ਕਹਿੰਦਾ ਨਹੀਂ।
ਕੀ ਪਤਾ ਕਹਿ ਕੇ ਜਾਂ ਸਾਲ ਦੀ ਸੂਈ ਹੋਊ।
ਗੱਬਣ ਨਹੀਂ ਕਿ ਬੱਕਰੀ?
ਗੱਬਣਾ ਬੱਕਰੀ ਤੋਂ ਨਹੀਂ ਤੈਨੂੰ
ਦੁੱਧ ਦਿੰਦੀ ਆ। ਉਹਦੀ ਪੂਰੀ ਨਾ ਕੁੜੀ ਹੈਗੀ।
ਹਰ ਵਾਰ ਬੱਕਰੀ ਦੇ ਬੱਕਰੀ ਸਾਨੂੰ ਪੁੱਛਿਆ ਸੀ, ਗੱਬਣ ਕਹਿ ਕੇ ਦਿੰਦੇ ਆ ਵੀ ਗੱਬਣ ਬੱਕਰੀ।
ਕੁੜੀ ਨਹੀਂ ਹੈਗੀ ਬੱਕਰੀ।
ਮੈਂ ਕਹਿਣਾ ਗੱਬਣ।
ਆ ਬੰਦਾ ਕਹੀ ਜਾਂਦਾ ਤੁਹਾਨੂੰ ਯਾਰ, ਤੁਸੀਂ ਪਾਲੀ ਬਣੇ ਪਏ, ਵਿੱਚ ਬਣੇ ਪਏ ਐਵੇਂ।
ਨਹੀਂ, ਝੜੀ ਦਾ ਦੇਖੋ ਕਿੰਨੇ ਪੈ ਗਈ ਭੈਣ ਦੀ।
ਚਲੋ ਸਹੀ ਕਰਕੇ ਦੱਸੋ।
ਮੈਂ ਤਾਂ ਬੂਟੇ ਸੌ ਕੇ ਸਹੀ ਦੱਸਾਂ, ਤੂੰ ਦੱਸ ਦੇ।
ਦੱਸੋ ਜੀ।
ਨਹੀਂ ਦੱਸਦੇ।
ਹਲੋ।
ਮੈਂ ਤਾਂ ਜਦੋਂ ਇਹ
ਚਲੋ ਦੋ।
ਮਾਰੋ ਮਾਰੋ ਹੜਾਕਾ।
ਬਾਬਾ ਸਹੀ ਕਰਕੇ ਦੱਸਾਂ।
ਐ ਤਾਂ ਹੋਈ ਸੌਦਾ ਲੱਗ ਗਿਆ।
ਹਾਂ।
ਲਾਓ ਤੁਸੀਂ ਲਾਓ ਯਾਰ।
13,000 ਦੀ ਦੇ।
ਨਹੀਂ, ਇਹ ਨਹੀਂ।
ਲਓ ਦੱਸ ਕੀ ਆ।
ਹੋਰ ਦੱਸ ਦੂ ਇੱਕ ਦੱਸ ਦੇ, ਨਹੀਂ ਤੋਂ ਘੱਟ ਦੇਣੀ ਨਹੀਂ।
ਮੈਂ ਕਹਿੰਦਾ ਵੀ ਹਾਂ ਸਹੀ ਆਪਾਂ ਇੱਥੇ ਬੋਲ ਬੋਲ।
20 ਤੋਂ ਥੱਲੇ।
ਨਾ, ਮੈਂ ਤੁਹਾਨੂੰ ਦੱਸ ਸੌ ਦੇ ਇੱਕੋ ਇੱਕ ਮੰਗਾ।
ਤੇ ਕਿਹੜਾ ਕਰ ਦੇ।
ਖੜ ਜਾ।
ਇੱਕੋ ਹੀ ਗੱਲ ਆ।
ਹਾਂ।
ਮੁੜ ਕੇ ਨਾ ਕਹੀਂ।
ਨਾ।
ਤੇਈ ਤੋਂ ਘੱਟ ਨਹੀਂ ਦਿੰਦਾ। ਦੂਜੇ ਸੂਏ ਪਾਟਾ।
14,000 ਦੀ ਦੇ।
ਖੜੇ ਆ ਜੀ, ਖੜੇ ਜੀ।
ਤੇ ਪੂਰਾ 15 ਲੈ ਬਸ ਵੀ। ਹਾਂ।
ਬਸ ਹੁਣ।
ਦੇਖ ਲਾ।
ਕਹਾਂ ਭੈਣ ਦੀ ਮੇਵਣੇ ਦੇ ਮਗਰ।
ਕੋਈ ਨਹੀਂ ਵੀਰੇ, ਮੇਰੇ ਮੰਗ ਲੱਗੇ ਹੋਏ ਜਦੋਂ ਰੱਖੀਆਂ।
ਜੇ ਸਾਂਭਾਂਗੇ।
ਸਾਂਭੇ ਨੂੰ।
ਚਲੋ ਤਾਂ ਖਰਾ।
15,000 ਦੇ ਦੇ।
ਪਾਈ ਹੋਈ ਆ, ਹੁਣ ਪੱਟ ਹੋਈ ਆ।
ਡੱਬੀਆਂ ਤਾਂ ਲਾਇਆ ਹੋਇਆ ਤੇ।
ਹੁਣ ਕਾ ਹੈਗਾ ਬੋਲ।
ਮੈਨੂੰ ਦੱਸ ਬੁੱਟੇ।
ਤੂੰ ਜਮਾ ਸਹੀ ਦੱਸ ਦੇ ਵੀ ਆਪਾਂ ਇੱਥੇ ਦੇਣੀ ਆ ਇਹ।
ਮੈਂ ਤੁਹਾਨੂੰ ਦੱਸ ਵੀ ਇਹ ਤੋਂ ਘੱਟ ਹੁੰਦੀ ਨਹੀਂ ਯਾਰ।
ਆ ਸੌਂ ਪਾ ਕੇ ਸੌਦਾ ਨਹੀਂ ਬਣਦਾ ਹੁੰਦਾ, ਸੌ ਨਹੀਂ ਪਈ ਸੌਦੇ ਚ।
ਤੁਸੀਂ ਪੱਕਾ ਲਾਓ।
ਤੁਸੀਂ ਫੁੱਲ ਪੱਕਾ ਲਓ।
ਪੱਕਾ ਲਾਓ, ਕੋਈ ਨਹੀਂ ਘਟਾ ਦਾਂਗੇ, ਉਹਨੂੰ ਵੀ ਘਟਾ ਦਾਂਗੇ।
ਤੁਸੀਂ
ਕਰਦੇ ਵੀਡੀਓ ਬਣਦੀ ਗੱਲ ਤੂੰ ਸਦੀਕ ਤੋਂ
ਲਓ ਜੀ।
ਸਾਈ ਫੜਾਓ।
ਸਾਈ ਫੜਾਓ ਯਾਰ ਫੇਰ।
ਹਾਂਜੀ ਹਾਂ ਸਾਈ।
ਛੱਡ ਸਾਈ ਬੂਟੇ।
ਬਣਾ ਲਾ।
ਚਲੋ ਮਾੜਾ ਬੂਟਾ ਕਰਿਆ ਉਧਰ ਯਾਰ ਗੱਲ ਉਹਦੇ ਨਾਲ ਜਾ ਕੇ।
ਆ ਜਾ ਉਰੇ ਆ ਫਿਰ।
ਹੋਰ।
ਬੱਕਰੀ ਹਾਂ ਬੋਲ।
ਹੱਥ ਕਰੋ ਦੇ। ਲੈ ਫੜੋ।
ਮਾਰ ਤੇਰੇ ਹੱਥ ਚੋਂ ਕਿ ਮੇਰੇ ਬੱਸ ਵੀ।
ਲੈ ਫੜ ਤਾਂ ਲੈ ਕੋਈ ਨਾ। ਲੈ ਫੜੋ, ਦੇਤੀ ਹੁਣ ਇਹ। ਸਾਡੇ 15,500 ਦੀ ਕਰਤੀ ਗੱਲ ਸੁਣਦਾ ਵੀਰੇ, ਜਾ ਦੇ ਦੇ।
ਆਏ ਨਹੀਂ ਬੋਲ। ਨਾ।
ਉਹ ਜਾ ਦੇ ਦਿੰਦੀ ਹੁਣ ਬੱਕਰੀ ਨੂੰ, ਜਾ ਦੇ ਦੇ।
ਨਾ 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 ਵੀਰੇ।
ਨਾ ਤੁਸੀਂ ਕਹਿੰਦੇ ਮੁੱਲ ਕੱਚਾ ਲਾਤਾ, ਹੁਣ ਵੀ ਕੱਚਾ ਮੁੱਲ। ਜਾਂ ਲਿਖਾਈ ਵੀ ਕਰਾ ਦੂੰ ਤੋਂ।
ਨਾ ਨਾ।
ਉਹ ਦੱਸ ਲਿਖਾਈ ਕਰਾ ਦੂੰ ਮੈਂ।
ਲਿਖਾਈ ਦਾ 100 ਰੁਪਏ ਨਾਲ ਕੁਝ ਨਹੀਂ ਹੁੰਦਾ ਹੈਗਾ।
ਦੇ ਦੇ।
ਉਹਦਾ ਲਿਖਾ ਦਿਆਂ ਕੋਈ ਨਹੀਂ।
ਦੇ ਦੇ ਹੁਣ। ਤੂੰ ਸਹੀ ਬੋਲਦੇ ਹੁਣ, ਇੱਕ ਦੱਸ ਦੇ।
ਮੈਂ ਤੈਨੂੰ 100 ਦੀ ਮੁਕਾ ਦੇ ਯਾਰ।
ਨਾ। ਇਹ ਤਾਂ ਬੋਲੇ ਨਹੀਂ ਹੈਗਾ ਤੇ ਬੋਲਣ ਨੂੰ ਉਹਦੀ ਕਹੂੰ।
ਪੱਕਾ ਦੱਸ ਦੇ, ਬੈਟੀ ਦੱਸ ਦੇ ਯਾਰ। ਹਾਂ।
ਇੱਕ ਥਾਂ ਦੱਸ ਦੇ।
ਹਾਂ, ਨਹੀਂ।
ਬੋਲ ਦੇ, ਬੋਲ ਦੇ।
ਐ ਤਾਂ ਉਹ
ਤਾਇਆ, ਹਾਂ ਨਾ ਦੱਸ ਦੇ ਯਾਰ ਤੂੰ ਵੀ।
ਲਾ ਦੇ ਤੂੰ।
ਵੀ ਪੱਕੀ ਇੰਨੀ ਦਊਂ, ਗੱਲ ਖਤਮ।
ਬੋਲ ਦੇ ਲੈਣ ਦਾ ਰਾਹ।
ਬੋਲ ਦੇ, ਬੋਲ ਦੇ।
ਮੈਂ ਹੁਣ
ਇੱਕ ਕਹਿ ਲਿਆ ਖਫਾ।
ਸੌਦਾ ਬਣਦਾ ਹੀ ਵਧੀਆ ਹੁੰਦਾ ਹੁੰਦਾ।
ਮੈਂ ਤਾਂ ਬਸ ਤਾਂ ਹੁਣ ਯਾਰ।
ਕਿੰਨੇ ਦੀ?
ਮੇਰੀ ਗੱਲ ਸੁਣ, ਆ ਫੜ।
ਹਾਂ।
ਯਾਰ ਘਟਾਤਾ ਉਹਨੂੰ, ਚੱਲ।
ਨਾ।
22 ਦੀ ਪਵਾ।
ਨਾ।
23 ਦੀ ਕਹਿੰਦਾ ਸੀ ਉਹ, 22 ਪਵਾ।
ਨਾ, ਇਹ ਤਾਂ ਮੂਹਰੇ ਵੀ ਉਹ ਨੇ ਝੱਲੇ ਨਾਲ ਅਗਲਾ ਫੇਰ ਹੀ ਮੂਹਰੇ ਦੇ ਜਾਨ ਬਚੀ ਜਾਂਦੀ।
ਤੋੜ ਉਹਦੀ ਵੀ। ਐਂ ਦੱਸ ਪੱਕਾ, ਠੀਕ ਹੈ ਨਾ? ਸੌਦੇ ਵਾਲਾ ਸੌਦਾ ਕਰ ਉਹਨੂੰ।
ਲੈ ਫੜ।
ਪੱਕੇ ਫੜਾ।
ਪੱਕੇ ਹੀ ਹੂੰ।
ਬੋਲ।
ਲੈ ਫੜ ਤਾਂ ਲੈ।
ਅਰੇ ਉਹ ਤੇਰੇ ਹੱਥ 'ਚ ਓਏ, ਮੇਰੇ ਕੋਲ ਦੱਸ।
ਉਹ ਹੱਥ ਤਾਂ ਖੜੇ ਕਰ।
ਬਾਰ ਬਾਰ ਮੋੜ ਮੜਈ ਆਇਆ, ਚੰਗਾ ਨੀ ਲੱਗਦਾ।
ਦੱਸ ਯਾਰ ਉਹ ਤਾਂ।
ਜਾਂ 16,000 ਦੀ ਕਰਤੀ।
ਨਹੀਂ।
ਉਹ ਦੱਸ ਕੀ ਆ? ਲੈ ਫੜਾ ਦੇ 16,000 ਦੀ। ਲੈ ਫੜਾ ਦੇ ਹੁਣ। ਫਿਰ ਤੂੰ ਵੀ ਬੋਲ, ਢਿੱਡ ਦੱਸ ਵੀ ਇੱਥੇ ਦੇਣੀ ਆ।
ਦੱਸ ਤਾਂ ਦਿੱਤਾ ਤੈਨੂੰ ਉਹਨੇ।
ਢਿੱਡੋਂ ਬੋਲ।
ਤੈਨੂੰ ਦੱਸ ਦੱਸ।
ਨਾ, ਉਹਨੇ ਦੱਸਿਆ, ਤੂੰ ਦੱਸ।
ਇਹਨੇ ਇਹ ਕੀ ਹੁਣ ਗਾਹਾਂ ਸੁਣਿਆ ਨੀ ਤੈਨੂੰ?
ਨਾ, ਮੈਂ ਸੁਣਿਆ ਨਹੀਂਗਾ, ਤੂੰ ਦੱਸ ਬੋਲ ਕੇ।
ਬਾਈ ਕਹਿਤਾ, ਮੈਂ ਤਾਂ ਬਾਈ ਕਹਿਤਾ ਯਾਰ ਤੇਰੇ ਬਿਨਾਂ ਕਹੇ ਤੋਂ।
ਕਿਆ ਦੂਰ ਆ ਕੰਮ।
ਬੜਾ ਦੂਰ ਆ।
ਜਾਂ ਰਹਿਣ ਦੇ ਫਿਰ ਕਾਨੂੰਨ।
ਬਾਬਾ, 20 ਤੋਂ ਥੱਲੇ ਬਣੂਗੀ ਬੱਕਰੀ।
ਯਾਰ ਤੂੰ ਐ ਕਰ, 20 ਦੀ ਪੂਰੇ ਦੀ ਪਾ ਯਾਰ, ਦੇਖੀ ਜਾਊ।
ਸਿੱਧੀ ਗੱਲ ਆ, ਮੈਂ ਨਹੀਂ, ਉਹ ਨਹੀਂ ਚੱਲਦੇ ਹੈਗੇ ਯਾਰ, 20 ਤੋਂ ਥੱਲੇ ਪੁੱਛ।
ਜ਼ਰੂਰੀ ਆ ਕੋਈ ਹੋਰ ਲੱਗ ਜੂ 1000।
ਹਾਂ।
ਹੋਰ ਲੱਗ ਜੂ।
ਫਿਰ ਉਹ ਤੇਰੀ ਮਰਜ਼ੀ ਆ।
ਲਵਾਂਗੇ ਦੋ ਵਾਲੀ।
ਉਹ ਮੇਮਣੇ ਵਾਲੀ ਤਾਂ
ਆਇਆ ਦਾ ਮੇਮਣੇ ਦਾ 12।
ਉਹ ਹੋਰ ਹੁਣ।
ਵੇਚਤੀ ਆ ਜਾਂਦੇ ਯਾਰ। ਜਾਂ ਹੁਣ ਤੂੰ ਯਾਰ 16.5 ਦੀ ਕਰਤੀ, ਬਸ ਕਰ, ਖਾਲੀ ਬੱਕਰੇ ਜਾਣ ਦੇ, 16.5 ਦੀ ਕਰਤੀ।
ਨਾ, ਨਹੀਂ ਵੀਰੇ।
ਠੀਕ ਹੈ ਜੀ। ਲੈ ਆ ਇਧਰ ਤੱਕ ਨਾ ਹੁਣ ਨਾ ਫੜ ਦੇਗਾ।
ਯਾਰ, ਨਾ ਨਾ। ਇਹਦਾ ਮਤਲਬ ਨਾ ਪੂਰਾ ਨਾ।
ਲੈ ਕੋਈ ਲਾਉਂਦਾ, ਅੱਜ ਆ ਜਾ, ਕਹਿੰਦਾ ਪੂਰੇ 17,000 ਦੀ ਕਰਤੀ।
ਨਹੀਂ।
ਚਲੋ ਛੱਡੋ ਫਿਰ, ਨਹੀਂ ਨਾ, 17 ਦੀ ਕਰਤੀ, ਕਿਉਂ ਜੋ ਹੁਣ
ਰਹਿਣ ਦੇ।
ਓਏ ਆਪਾਂ ਦਾ 17 ਦੀ ਕਰਤੀ ਹੁੰਦੀ ਨਹੀਂ ਬੱਕਰੀ।
ਯਾਰ ਬੂਟਾ, ਮੈਂ ਤਾਂ ਆਖਦਾ ਯਾਰ, ਮੈਂ ਮੁੱਲ ਦਾ ਮੈਂ ਤਾਂ ਪਾਉ ਯਾਰ, ਇਹ ਕੀ ਗੱਲ ਆ?
ਉਹ ਨਹੀਂ, ਇੱਕੋ ਹੀ ਸੱਟ ਨਹੀਂ ਲਾਉਣੀ।
ਛੋਟੀ ਜਿਹੀ ਲਾ ਦੇ, ਛੋਟੀ ਜਿਹੀ।
ਚਲੋ ਰਹਿਣ ਦੇ।
ਇਹ ਕਿੱਡੀ ਗੱਲ ਆ ਯਾਰ, ਡੂਢ ਮਹੀਨਾ ਤਾਂ ਟੱਪੀ ਹੋਈ ਆ ਬੱਕਰੀ, ਉਹਨੂੰ ਪਤਾ ਹੈ।
ਉਹ ਦੇ
ਡੂਢ ਮਹੀਨਾ ਹੋਰ ਸਾਂਭ ਨੂੰ।
ਮੁੱਲ ਠੀਕ ਦੀ ਬੱਕਰੀ ਦਾ। ਲੈ ਫੜ ਲਾ ਹੁਣ, ਫੜ ਤਾਂ ਲੈ।
ਕਹਿ ਤਾਂ ਦੇਣ।
ਜਾਂ 17.5 ਦੀ ਕਰਤੀ ਬੱਕਰੀ, ਜਾ ਪਾ ਦੇ, ਖੁਸ਼ ਹੋ ਕੇ ਦੇ ਪਾ ਦੇ, ਦੱਸ ਗਿਆ।
ਗੱਲ ਆ ਹੁਣ ਯਾਰ।
ਜਾ ਪਾ ਦੇ ਹੁਣ, ਮਰੀ ਨਾ, ਪਾ ਦੇ ਹੁਣ, ਪਾ ਦੇ 17.5 ਦੀ ਕਰਤੀ।
ਚੱਲ ਇਹ ਗੱਲ, ਮੈਂ ਤੈਨੂੰ ਬਾਹਰ ਕਹਿੰਦਾ 18 ਦੀ ਪਾ ਦੇ।
ਉਹ ਨਹੀਂ, ਮੈਂ ਨਾ ਪਾ ਦੇ ਹੁਣ, ਗੱਲ ਲਿਖਾਈ ਕਰਦੇ, 17.5 ਦੀ ਕਰਤੀ, ਬਸ ਕਰ, ਬਸ ਬਸ। ਇਹਨੂੰ ਕਿਰਾਇਆ ਹੀ ਬਣਾ, ਕਿਰਾਇਆ ਹੀ ਬਣਾ, ਕਿਰਾਇਆ ਕਿਰਾਏ
ਸੁਣ ਲਾ ਤੂੰ। 17.5 ਲਾਤਾ ਤੁਸੀਂ, 17.5 ਚ ਲਿਖਾਈ ਇਹ ਕਰਾਉਣਗੇ 17.5।
ਨਾ ਨਾ ਵਿੱਚ।
ਓਏ 100 ਨਾਲ ਕੀ ਹੋ ਜੂਗਾ? ਓਏ 100 ਨਾਲ ਕੀ ਹੋ ਜੂ?
17.5 ਦੀ ਲਿਖਾਈ ਕਰਾ।
ਓਏ 18 ਚ ਇਹ ਕਰਾਉਂਦਾ ਯਾਰ, 100 ਨਾਲ ਕੀ ਹੁੰਦਾ?
ਜ਼ਮੀਨ ਨਹੀਂ ਕਰਦਾ।
ਉਹ ਸੌ ਨਾਲ ਤੇ ਜਾਂਦੇ
ਯਾਰ।
ਕੋਈ ਨਾ,
ਬਾਗ ਬਾਗ ਆਪਾਂ
ਕੋਈ ਨਾ।
ਉਹ 300 ਹੀ ਆ।
ਹੈਲੋ, 17.5 ਮਿਲੂ ਤੈਨੂੰ, ਲਿਖਾਈ ਕਰਾ ਦਿਓ ਬਸ।
ਚਲ ਕੋਈ ਚਲ ਹੋ ਗਈ, ਜਾ ਚਲ ਹੋ ਗਈ।
ਇਹਦੀ ਕਹਿੰਦੇ ਪਹਿਲਾਂ।
ਹੋ ਗਈ, ਹੋ ਗਈ, ਹੋ ਜਾ, ਹੋ ਗਈ।
17.5 ਚ।
17.5 ਦੀ ਕਰਤੀ, ਲਿਖਾਈ ਹੋਈ ਕਰਾਉਣੀ।
ਉਹਨਾਂ ਦੀ।
ਠੀਕ ਆ।
ਓਕੇ।
ਬਸ ਉਹੀ ਗੱਲ ਹੋ ਗਈ।
ਲਓ ਬਾਈ, 17.5 ਦਾ ਹੋ ਗਿਆ ਸੌਦਾ ਬੱਕਰੀ।
ਉਹੀ ਸੱਟ ਰਹੇ ਉਹੀ ਤਿੰਨ।
ਲਿਆਓ ਵੀ ਬੱਕਰੀ।
ਕੋਈ ਤਾਂ ਲੈ ਵੜ ਕੇ ਉਹਨੂੰ ਕਹ ਰਹਿਣ ਦੇ, ਬੱਕਰੀ ਦਾ ਟਾਈਮ ਗੱਡੀ ਉਹ ਕਰਾ ਦੀ।
ਬੱਕਰੀ ਦਿਖਾਉਣੇ ਆ ਪੂਰੀ।
ਉਹ ਗਿਆ ਤਾਂ।
ਰੇੜੀ ਦੀ ਕਰਾ ਦੀ।
ਲੱਗ ਜਾਣਗੇ ਦੋਨੇ।
ਹਾਂ, ਹੁਣ ਉਹ ਚਾਰ ਰੇੜੀ ਦਾ 400 ਲੈ ਲੂ।
ਦਿਖਾ।
ਹੋ ਗਿਆ, ਹੁਣ ਨਾ ਉਹ ਕਰ ਤੂੰ।
ਪੈਸੇ ਦੇ ਦਿੱਤੇ ਆਪਾਂ ਬਾਈ ਨੂੰ 300 ਰੁਪਏ ਫੜਾਤਾ ਆਉਂਦਾ ਰੇੜੀ ਲੈ।
ਉਹ ਤਾਂ ਕੋਈ ਰੇੜੀ ਹੈ।
ਹੁਣ ਕਹੇ ਦੇ ਫੋਨ ਲਾ ਕੇ ਕਿੱਥੇ ਆ ਉਹ?
ਆਉਂਦਾ ਉਹ ਮੇਮਣੇ ਲੈਣ ਗਿਆ, ਕਹਿੰਦਾ ਨਾਲੇ ਮੇਮਣੇ ਲੈ ਕੇ ਆਉਣਾ।
ਬਾਈ ਬੱਕਰੀ ਦਿਖਾਉਣੇ ਆ ਮਾੜਾ ਜਿਹਾ।
ਲਓ ਜੀ, ਬੱਕਰੀ ਦਿਖਾਓ।
ਆਹ ਬੱਕਰੀ ਆ ਪੂਰੀ 17.5 ਦੀ ਹੋ ਗਈ ਬਈ। ਬੱਕਰੀ ਬਹੁਤ ਸੋਹਣੀ ਤੇ ਸੁਨੱਖੀ ਬੱਕਰੀ ਆ, ਮੋਟੇ ਹੱਡ ਦੀ ਆ।